ਕਾਲੇ ਰੰਗ ਦਾ।
ਲਾਈਟ ਤਾਂ ਮੇਰੇ ਵਾਲੀ ਦੀ ਵੱਧ ਹੈ।
ਮੇਰੇ ਵਾਲੇ ਦੀ ਵੱਧ
ਲਾ ਨਿਸ਼ਾ ਬਰੋਬਰ ਲਾ ਫਿਰ ਤੂੰ।
ਦੇਖ ਫਿਰ।
ਲਾ ਬਰੋਬਰ।
ਦੇਖ ਇਹਦਾ ਫਿਰ ਹੁਣ ਯਾਰ ਕਿੱਥੇ ਭੈਣ ਐਂਡਰਾਇਡ ਯਾਰ, ਕਿੱਥੇ ਆਈਫੋਨ ਇਹਦਾ।
ਵਾਹ, ਉਹ ਤੇਰੇ ਰੁਪਿਆ ਸੱਠ ਲੱਖ ਲਾਇਆ, ਉਹ ਸੱਠ ਹਜ਼ਾਰ, ਸੱਠ ਹਜ਼ਾਰ ਸੌਰੀ।
ਸੱਠ ਲੱਖ ਲਾਇਆ ਕਹਿੰਦਾ ਆਈਫੋਨ ਉਹ ਤੇ ਵਨ ਪਲੱਸ ਤੇ।
ਖੋਲਣਾ ਵੀ ਆ ਉਸ ਹਿਸਾਬ ਨਾਲ ਬੰਨੇ।
ਕੋਈ ਨਹੀਂ।
ਓਏ ਇਹਦਾ ਖੁੱਲ ਜੂ ਇਹਦਾ ਯਾਰ, ਇੱਕ ਧਾਗਾ ਵੱਢਣਾ, ਧਾਗਾ ਵੱਢਣਾ ਇੱਕ।
ਦੇਖ ਲਓ ਜੱਦੋ ਜਹਿਦ ਚੱਲ ਰਹੀ ਆ ਤੇ ਤੁਸੀਂ ਇੱਧਰ ਦੇਖੋ, ਕੋਈ ਪਰਵਾਹ ਨਹੀਂ, ਕਹਿੰਦਾ ਕੋਈ ਮਰੇ ਕੋਈ ਜੀ।
ਵਾਹ, ਉਹ ਤੇਰੇ ਇਹਦਾ ਜਿਹੜਾ ਕੰਮ ਆ ਉਹ ਕਰਨ ਨੂੰ ਬੈਠਾ ਯਾਰ ਇਹ।
ਹੁਣ ਤਿਆਰ ਆ ਵਿਚਾਰਾ ਆਪਦੀ ਡਿਊਟੀ ਤੇ ਪਏ ਬੰਦਾ, ਰਾਫਲ ਇਹ ਤਾਂ ਨਹੀਂ ਖੜਾ ਵੀ ਜਦੋਂ ਬੈਰੀ ਆ ਗਿਆ ਬਸ।
ਲੈ ਆ ਬੰਨੋਗੇ ਹੋਰ।
ਪਰ ਉਹ ਮਾੜਾ ਮੋਟਾ ਬੰਦੇ ਨੂੰ ਐਂ ਦੇਖਣਾ ਚਾਹੀਦਾ ਕੀ
ਉਹ ਸ਼ਾਇਦ ਤੋਰਿਆ ਤਾਂ ਹੈਗਾ ਸੀ।
ਹੈ ਸਿੱਪੀ ਮਗਰ ਬੰਨਣ ਹੋਰ ਬੰਨ ਦੇ ਖੰਡ ਜਿੱਥੇ ਬੰਨਿਆ ਜਾਂਦਾ।
ਇੱਥੇ।
ਵਾਹਿਗੁਰੂ।
ਇੱਧਰ ਲੈ ਆਓ ਡੋਰੀ, ਉਰਾਂ ਲੈ, ਉਰਾਂ ਲੈ, ਉਰਾਂ ਲੈ, ਉਰਾਂ ਲੈ।
ਆ ਬਾਂਹ ਪਰਾ ਕਰੀ। ਲਓ ਜੀ।
ਮੈਂ ਲਾਉਂਗਾ ਇਹਦੇ ਰੰਗ। ਚੰਗਾ ਬਈ, ਮੈਂ ਰੰਗ ਲਾ ਤੇਰੇ।
ਓਏ ਆ ਕੜਾ ਵੀ ਲਾਉਣਾ ਪਊ ਤੈਨੂੰ ਯਾਰ।
ਲਾਉਣਾ ਪਊ। ਨਹੀਂ ਯਾਰ।
ਕੜਾ ਲੈਂਦਾ ਨਹੀਂ ਬਈ ਮੈਂ, ਬਹੁਤ ਔਖਾ ਪਾ ਰਿਹਾ ਪਾਇਆ ਹੋਇਆ।
ਇੱਧਰ ਦੀ ਕੱਢ ਦੇ ਕਾਕੇ, ਇੱਧਰ।
ਚੱਲ ਫਿਰ ਇੰਨਾ ਕੁ ਚੱਲ।
ਇਹਦੇ ਵਿੱਚ ਹਾਂ।
ਉਹ ਥੱਲੋਂ ਤੁਰਨ ਵੇਲੇ ਤੈਨੂੰ ਦਿੱਕਤ ਆਉਂਦੀ ਕੋਈ? ਤੁਰਨ ਵੇਲੇ ਥੱਲੋਂ ਵੱਢ ਦਿਆਂਗੇ ਥੋੜਾ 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 ਵੱਢ। ਉਹ ਨਹੀਂ, ਆ ਥੋੜਾ ਥੋੜਾ ਵੱਢ ਦਿਆਂਗੇ। ਆਹ ਆ ਜਾ, ਥੱਲੇ ਲੱਗਦੀਆਂ ਨੇ ਯਾਰ ਲੱਤਾਂ ਦੀਆਂ।
ਮੈਂ ਤੁਰ ਪਊ ਯਾਰ, ਹੈਂ ਤੁਰ ਪਊ ਮੈਂ।
ਤੁਰ ਪੂਗਾ, ਕਿਉਂ ਟੈਨਸ਼ਨ ਲਿੱਤਾ ਤੈਂ?
ਇੰਨਾ ਕੁ ਤਾਂ ਫਿਰ ਕਰਨਾ ਪੈਂਦਾ
ਭਜਾ ਲਓ ਤੁਸੀਂ।
ਸੰਘਰਸ਼।
ਮੈਂ ਹੋਰ ਕਹਿੰਦਾ ਸੀ ਵੀ ਇੱਕ ਆਪਾਂ
ਇਹ ਗੱਲ ਤਾਂ ਫਿਰ
ਥੋੜਾ ਜਿਹਾ ਢਿੱਲਾ ਯਾਰ, ਢਿੱਲਾ ਲਾ।
ਆਹ ਚੀਜ਼ ਕਵਰ ਹੋ
ਬੰਨਾਂਗੇ।
ਹੈ।
ਆਹ ਚੀਜ਼ ਕਵਰ
ਬੰਨਾਂਗੇ ਅੱਜ ਬਾਹਾਂ ਤੇ ਵੀ, ਬਾਹਾਂ ਤੇ ਕੱਲੇ ਪੱਤੇ।
ਆਹੋ ਪੱਤੇ ਹੀ।
ਆ ਦੇਖੋ।
ਆ ਖੜਦਾ ਨਹੀਂ ਬਈ।
ਫਿਰ ਬਈ ਮੈਂ ਤਾਂ ਹੀ ਫਿਰ ਉਹੀ ਗੱਲ ਕਰਦਾ ਸੀ, ਮੈਂ ਵਿੱਚ ਹੀ ਪਰੂੰਗਾ।
ਰੱਸਾ ਬੰਨ ਦੋ ਯਾਰ ਉੱਤੋਂ ਦੀ ਯਾਰ।
ਖੜਤਾ ਜਾ।
ਰੱਸਾ ਪਿਆ ਅੰਦਰ। ਲਾਵਾਂਗੇ ਸਰ ਆ ਕੇ ਹੌਲੀ ਹੌਲੀ।
ਜਬਰਾਏ ਲਾਓ ਅੱਜ।
ਉਹ ਤੂੰ ਆ ਕੇ ਆਹੀ ਕੁਛ ਕਰੀ ਚੰਗਾ, ਤੂੰ ਕੁਛ ਨਹੀਂ ਬੋਲਣਾ ਆਈ ਬਸ।
ਚੱਪਲਾਂ ਲਾ ਦੇ।
ਕੋਈ ਨਾ, ਚੱਪਲਾਂ ਹਜੇ ਪਾਈ ਰੱਖ, ਮੜੀ ਸੈਟਿੰਗ ਕਰ ਲਈ ਵੀਡੀਓ ਦੀ, ਫੇਰ ਉਹ ਕਰਾਂਗੇ ਆਪਾਂ। ਦੇਖਾਂ ਮੜਾ ਓਏ, ਕਰੀ ਮੜਾ ਜਾ। ਹਾਂ, ਉਹ ਜਮਾ ਓਕੇ ਆ ਸੰਦੀਪ, ਜਮਾ ਓਕੇ ਆ। ਹਾਂ, ਤੈਨੂੰ ਵਿਊ ਦਿਖਾਉਣਾ ਇਸ ਤੋਂ ਬਾਅਦ। ਕਰ ਕਰ ਮੁੱਸਾ। ਓਏ ਹਾਏ, ਰੋਬ ਵੀ ਪੂਰਾ ਪੈਂਦਾ ਓਏ।
ਉਹ ਲਾਊਗਾ ਰੰਗ ਜਾ, ਕਿੱਥੇ ਰੰਗ ਜਾ?
ਰੰਗ ਜਾ ਵੀ।
ਨਹੀਂ, ਰੰਗ ਦੇ ਮਾੜਾ ਜਿਹਾ ਮੈਨੂੰ। ਆਏ ਆ ਕੀ ਹੱਥ
ਜਮਾ ਓਕੇ ਆ, ਚਲੋ।
ਸ਼ੇਰੇ ਚਲੋ ਯਾਰ।
ਗੱਲ ਤਾਂ ਤੂੰ ਐ ਇੱਕੋ ਲਗਤ ਨਾ ਕਹੀਂ, ਪਹਿਲਾਂ ਮੈਨੂੰ ਇੱਕ ਦੋ ਗੱਲਾਂ ਨਾਲ ਕਰਨਾ ਦੇ, ਤੂੰ ਫੇਰ ਕਹੀਂ। ਤੂੰ ਉਹ ਮੇਰੇ ਅੱਗੇ ਮੇਰੀ ਗੱਲ ਸੁਣ ਕੇ ਬੱਚੀ। ਹਾਂ ਇੱਕ ਰਾਤ ਫਲੋ ਨਹੀਂ।
ਹਾਂ, ਇਹ ਠੀਕ ਹੈ। ਬਾਬਾ ਜੀ ਨੂੰ ਮਿਲਣਾ। ਮੇਰੀ ਗੱਲਾਂ
ਬਾਈ, ਮੈਂ ਬਾਬਾ ਜੀ ਨੂੰ ਮਿਲਣਾ ਬਾਈ, ਓਏ ਬਾਬਾ ਜੀ ਨੂੰ ਮਿਲਣਾ।
ਅਸੀਂ ਪ੍ਰਾਹੁਣੇ ਲੈ ਕੇ
ਮੈਨੂੰ ਐਂ ਦੱਸੋ, ਮੇਰੀ ਗੱਲ ਸੁਣੋ, ਪਹਿਲਾਂ ਮੈਨੂੰ ਐਂ ਦੱਸੋ, ਇੱਥੇ ਪਾਰਕਿੰਗ ਹੈ? ਇਹ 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 ਹਾਂ, ਇਹਦੀ
ਲਈ ਫਿਰਦੇ ਯਾਰ। ਇਹੋ ਜਿਹੇ ਸੰਦਾਂ ਹੀ ਤਾਂ ਉਹੀ ਮਨਾਹੀ ਇੱਥੇ।
ਇਹਦਾ ਬੈਨ ਕਰਤੇ ਗਏ, ਇਹ ਤਾਂ ਊਂ ਬੈਨ
ਰੋਡ ਤੇ ਨਹੀਂ ਚੜਦੇ ਤੁਸੀਂ, ਇੱਥੇ ਕਿਵੇਂ ਆ ਗਏ?
ਪ੍ਰਾਹੁਣੇ ਲੈ ਕੇ
ਨਾ ਨਾ ਨਾ, ਇਹਦਾ ਤਾਂ ਕਹਿਣੀ ਨਹੀਂ, ਇਹਦਾ ਜ਼ਿਕਰ ਪਾਉਣੀ ਨਹੀਂ ਸਾਰੀ ਵੀਡੀਓ ਇਹਦਾ ਐਂਡ ਤੇ ਪਾਵਾਂਗੇ। ਚੱਲ ਅੰਦਰ ਜਾ।
ਠੀਕ ਆ ਠੀਕ ਆ, ਚੱਲ
ਚੱਲੀਏ ਬਾਈ।
ਉਹ ਪਹਿਲਾਂ ਨਾ ਕਹੀਂ ਸੰਦੀਪ ਤੂੰ।
ਰੈਡੀ ਬਾਈ, ਰੈਡੀ, ਸਟਾਰਟ। ਲੱਗ ਜਾ ਗੇਟ ਜੇ ਲਵੇ।
ਚਲੋ ਚਲੋ।
ਹਾਏ ਵੇ ਪੁੱਤ, ਮਾਰਿਆ ਸੀ।
ਯਾਰ ਬਾਈ ਬੇਅਕਲ ਤੁਸੀਂ, ਮਾੜਾ ਮੋਟਾ ਯਾਰ ਸ਼ਾਂਤੀ ਰੱਖੋ ਯਾਰ, ਅੰਦਰ ਪੰਡਤ ਜੀ ਬੈਠੇ ਨੇ।
ਬਾਬਾ ਜੀ ਨੂੰ ਮਿਲਣਾਗਾ।
ਗੱਲ ਸੁਣ ਪੁੱਤ, ਗੱਲ ਸੁਣ, ਇਹ ਨਾ ਟੂਣਾ ਟਾਣਾ ਟੱਪ ਗਿਆ।
ਗੱਲ ਕਿਹੜੀ ਸੁਣ, ਮੇਰੀ ਗੱਲ ਸੁਣ।
ਹਾਂਜੀ।
ਬਚੀ ਉਰੇ ਅੰਦਰ ਜਾ ਕੇ ਗੁਲਸ਼ਨ ਨੂੰ ਐ ਕਹਿ, ਸ਼ੇਰ ਆਇਆ ਨਮੋਲ ਤੋਂ।
ਉਹਦਾ ਚੱਕੜੇ ਕਰ ਦੇ, ਇੱਥੇ ਖੜੋ, ਇੱਥੇ ਖੜੋ, ਇੱਥੇ
ਅੰਦਰ ਜਾ ਕੇ
ਕਲੋਜ਼। ਐ ਤਾਂ ਯਾਰ ਹੱਥ ਨਹੀਂ ਕਰਨਾ ਬਈ ਇਹਨੇ।
ਦੁਬਾਰੇ ਕਰੀਏ। ਇੰਨੇ ਦੁਬਾਰੇ ਕਰ, ਦੁਬਾਰੇ ਕਰ ਯਾਰ।
ਕਲੋਜ਼
ਤੇਰਾ ਹੈ ਨਹੀਂ ਐ
ਫੋਨ ਹੋਰ ਫੜ ਲਓ ਕਦਾ, ਕੋਈ ਹੋਰ ਫੜ ਲਓ ਫੋਨ ਫੜਾ ਦਿੱਤੇ ਜਿਹੜਾ ਬਈ।
ਹਾਂ, ਮੈਂ ਤਾਂ ਹਟ ਗਿਆ। ਚਲੋ ਯਾਰ ਬਾਈ ਬਣ ਕੇ ਸੰਦੀਪ।
ਹੋਰ ਲੇਟ ਹੋਈ।
ਲੈ ਚੱਲ। ਲਾਸਟ ਯਾਰ ਹੁਣ ਨੀ।
ਹੋਰ ਯਾਰ।
ਚੱਲੀਏ ਬਾਈ।
ਚਲੋ ਚੁੱਪ ਚੁੱਪ।
ਚੁੱਪ ਚੁੱਪ, ਸਟਾਰਟ। ਲੱਗ ਜਾਗਾ ਬਾਹਰ ਜੇ ਲਵੇ।
ਬੇ ਯਾਰ।
ਉਹ ਪੁੱਤ ਮਾਰਿਆ।
ਦੇਖਿਓ, ਇਹ ਮਾਰਾ ਤੀ ਮੱਥੇ ਤੇ।
ਜਿੰਦਾ ਖੁੱਲਾ ਹੈ, ਜਿੰਦਾ ਖੁੱਲਾ।
ਜਿੰਦਾ ਦਾ ਖੁੱਲਾ ਵੀਰ ਬਣ ਕੇ ਤੁਸੀਂ ਮਾੜੀ ਟਿਕਾਈ ਰੱਖੋ ਯਾਰ, ਕਿਉਂ ਬੇਅਕਲਾਂ ਦੀਆਂ ਗੱਲਾਂ ਕਰੀ?
ਕੀ ਗੱਲ ਹੈ?
ਬਾਬੇ ਨੂੰ ਮਿਲਣਾ, ਬਾਬੇ ਨੂੰ।
ਬਾਬੇ ਨੂੰ ਮਿਲਣਾ ਬਈ ਯਾਰ, ਬਹੁਤ ਸੰਗਤ ਬੈਠੀ।
ਮੇਰੀ ਗੱਲ ਸੁਣ, ਮੈਂ ਇੱਕ ਮਿੰਟ ਮੈਂ ਕਰਦਾ ਗੱਲ। ਬਚੀ ਉਰੇ ਆ ਓਏ।
ਹਾਂਜੀ।
ਅੰਦਰ ਜਾ ਕੇ ਗੁਲਸ਼ਨ ਨੂੰ ਐ ਕਹਦੇ, ਸ਼ੇਰ ਆਇਆ ਅਨਮੋਲ ਤੋਂ ਹਾਲੈਂਡ ਵਾਲਾ।
ਤੁਹਾਡੇ ਵਰਗੇ ਸ਼ੇਰੇ ਬਹੁਤ ਬੈਠੇ ਨੇ।
ਟੋਚਨਾ ਦਾ ਸ਼ਕੀਨ ਕਹਦੀ।
ਏਜੰਸੀਆਂ ਦੇ ਮਾਲਕ ਬੈਠੇ ਨੇ ਜੀ, ਉਹ ਵੀ ਥੱਲੇ ਬੈਠੇ ਨੇ, ਠੀਕ ਆ? ਤੁਸੀਂ ਕਿਰਪਾ ਕਰਕੇ ਦੋ ਤਿੰਨ ਘੰਟੇ ਬਹਿ ਜਾਓ।
ਐਡਾ ਕੰਮ ਹੋ ਗਿਆ ਯਾਰ ਇਹਦਾ।
ਹਾਂ, ਹਾਂ
ਤੂੰ ਮਾਇਆ ਉਹਨਾਂ ਹੁੰਦਾ ਸੀ ਥੱਪੜ ਜਿਹੜੇ ਬੈਠਾ ਹੁੰਦਾ।
ਮੇਰੀ ਤਾਂ ਗੱਲ ਸੁਣ ਲਈ, ਕਿਰਪਾ ਕਰਕੇ ਤੁਸੀਂ ਬਹਿ ਜਾਓ, ਮੈਂ ਕਹਿ ਦਿੰਦਾ।
ਟਾਈਮ ਕਿੰਨਾ ਕੁ ਲੱਗੂ ਬਾਈ?
ਦੋ ਤਿੰਨ ਘੰਟੇ ਲੱਗਣਗੇ।
ਤੇਰਾ ਨਾਂ ਕੀ ਆ?
ਮੇਰੀ ਗੱਲ ਸੁਣ।
ਇੱਕ ਮਿੰਟ, ਤੇਰਾ ਨਾਂ ਕੀ ਆ?
ਮੇਰਾ ਨਾਂ ਤਾਂ ਸੁਭਾਸ਼ ਹੈ ਵੀਰੇ।
ਸੁਭਾਸ਼, ਇੱਕ ਕੰਮ ਕਰੀ ਬਾਈ, ਐ ਪੁੱਛ ਲੈ ਟਾਈਮ ਲੱਗੂ, ਕੱਪੜੇ ਲਿਆ।
ਬਸ ਹੁਣ ਇੱਥੇ ਜਾ ਤੁਸੀਂ ਨਾਲ ਫਿਰਦੇ ਹੋ।
ਪਾਰਕਿੰਗ ਅਲੱਗ ਬਣੀ ਹੈ ਅੱਧੇ ਮਿੰਟ।
ਇਹਨੂੰ ਲੈ ਕੇ ਆਇਆ।
ਫਰੇਮ ਦੇਖੀ, ਲਾਸਟ ਫਰੇਮ ਦਿਖਾਈ ਯਾਰ।
ਕਲੋਜ਼ ਹੀ ਲਾ।
ਉਹ ਲਾਸਟ ਫਰੇਮ ਦਿਖਾ ਦੇ ਮਾੜਾ ਜਿਹਾ। ਇੱਕ ਮਿੰਟ, ਚੁੱਪ ਕਰਿਓ ਓਏ, ਚੁੱਪ ਕਰਿਓ।
ਜਾਂ ਮੇਰੀ ਦੀ ਪਰਚੀ।
ਚੁੱਪ ਕਰਿਓ ਫਿਰ। ਬਾਬੇ ਨੂੰ ਮਿਲਣਾ, ਬਾਬੇ ਨੂੰ, ਬਾਬੇ ਨੂੰ ਮਿਲਣਾ। ਮੇਰੀ ਗੱਲ ਸੁਣ, ਮੈਂ ਇੱਕ ਮਿੰਟ ਮੈਂ ਕਰਦਾ। ਬੱਚੇ ਉਰੇ ਆਓ। ਅੰਦਰ ਜਾ ਕੇ ਗੁਲਸ਼ਨ ਨੂੰ ਮੈਂ ਤਾਂ ਮੈਂ ਕਿਤੇ ਕੱਖ ਵੱਢੀ ਜਾਂਦਾ ਸੀ, ਮੈਂ ਤਾਂ ਮੋਬਾਈਲ ਤੇ ਖਬਰ ਸੁਣ ਲਈ ਵੀ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਮਰ ਗਿਆ। ਮੈਂ ਆਖਿਆ ਮਨਾ ਜਦੋਂ ਉਹ ਮਰ ਗਿਆ ਆਪਾਂ ਨੇ ਨਹੀਂ ਰਹਿਣਾ, ਆਪਾਂ ਕਿਉਂ
ਕਿਆ ਹੈ ਉਹ? ਕੀ ਆ ਉਹ?
ਇਹ ਮਨਜੀਤ ਧਾਲੀਵਾਲ ਦੇ ਕੰਮ ਨੇ। ਮਨਜੀਤ ਧਾਲੀਵਾਲ ਨੇ ਖੁਦ ਇਹ ਡਿਜ਼ਾਈਨ ਕਰਿਆ। ਖਾ ਕੇ ਤੇ ਇਹ ਐ ਸਮਝਦਾ ਨਹੀਂ ਵੀ ਹੈ ਕੀ ਇਹ। ਇਹ ਮੈਨੂੰ ਲੱਗਦਾ ਵੀ ਸਾਂਝੀ ਲਾਤੀ ਨੇ ਪੱਕੀ।
ਇਹਨੂੰ ਉਰੀ ਬੁਲਾਏਗਾ ਤੂੰ?
ਪੱਥਰ ਦੀ।
ਇਹ ਉਰੀ ਆ ਜੂ ਗੇਟਾਂ 'ਚ।
ਮੈਂ ਇੱਥੇ ਬੋਲ ਮਾਰੂੰਗਾ।
ਠੀਕ ਹੈ।
ਪੱਕੀ ਸਾਂਝੀ।
ਸੋਹਣਾ ਰਿਹਾ ਮੈਂ ਦੇਖੀ ਮਾੜਾ।
ਬਾਂਹ ਸੇ।
ਬਹੁਤ ਅੱਛਾ, ਸੁੰਦਰ, ਸੋ ਐਲੀਗੈਂਟ।
ਹਾਂ ਠੀਕ ਹੈ।
ਇੱਥੇ ਕਰ ਲਾ ਮਾੜਾ ਜਿਹਾ। ਕੀ ਹਾਲ ਆ ਲਾਲਾ ਜੀ? ਕਾਇਮ ਹੋ? ਸਾਗਰ ਗੋਇਲ ਜੀ, ਠੀਕ ਹੋ?
ਠੀਕ ਹੈ ਭਾਈ, ਟਾਈਮ ਪਾਸ ਹੁੰਦਾ। ਇੱਥੇ ਲੈ ਕੇ ਖਤਮ ਕਰ ਦਿਆ ਕਰੋ ਹੈ।
ਸਾਰਾ ਫੈਕਟ ਉਰੇ ਪੈਂਦਾ ਨਾ।
ਅਰੇ ਬਹੁਤ ਕੁਛ ਹੈ, ਬਹੁਤ ਕੁਛ ਹੈ, ਬਹੁਤ ਰਾਜ ਵੀ ਨੇ ਚ ਤਾਂ ਹੀ ਐਡਾ ਹੋ ਰਿਹਾ।
ਖੋਲਣੇ ਨਹੀਂ ਹਜੇ ਰਾਜ।
ਆਪਾਂ ਖੋਲਦੇ ਨਹੀਂ, ਆਪਾਂ ਆਪ ਔਖੇ ਹੋ ਲਾਂਗੇ ਪਰ ਰਾਜ ਨਹੀਂ ਖੋਲਣੇ।
ਲਓ ਜੀ, ਤੁਸੀਂ ਹੁਣ ਚੁੱਪ ਕਰੋ ਮਾੜਾ।
ਹਾਂਜੀ ਬਾਈ, ਨਥਾਣੇ ਫਿਰਦਿਆਂ ਜ਼ਿਲ੍ਹਾ ਬਠਿੰਡਾ ਪੈਂਦਾ ਤੇ ਸੰਦੀਪ ਸਿੰਘ ਰਮਾਣਾ ਜੀ, ਜਿਹਨਾਂ ਦਾ ਰਮਾਣਾ ਗੋਤ ਹੈ, ਉਹ ਇੱਥੇ ਬਾਈ ਮੱਥਾ ਟੇਕਣ ਆਉਂਦੇ ਨੇ। ਜੇ ਅਸੀਂ ਨਾਲ ਆ ਕੇ ਚੱਲ ਵੀ ਮੇਲਾ ਦੇਖ ਕੇ ਆਉਂਦੇ ਆ। ਤੇ ਉਹ ਤਾਂ ਫਿਰਦੇ ਨੇ ਗੋਲ ਗੱਪਣੀਆਂ ਰੇਹੜੀਆਂ ਤੇ, ਉਹ ਫਿਰਦੇ ਨੇ। ਮਾਨ ਇੱਧਰ ਫੋਟੋਗ੍ਰਾਫੀ ਤੇ ਆ, ਇੱਧਰ ਦਾਸਰਾਂ ਦੀ ਸੇਵਾ ਇਹਨਾਂ ਤੇ ਲਾਈ ਹੋਈ ਹੈ, ਕਿਉਂਕਿ ਖੱਖੜੀਆਂ ਲੈਤੀਆਂ ਨੇ, ਅਗਲਾ ਕਹਿੰਦਾ ਖੱਖੜੀਆਂ ਲੈਣੀਆਂ ਨੇ, ਸਿਹਤ ਲਈ ਫਾਇਦੇਮੰਦ ਵੀ ਨੇ ਤੇ ਬਾਕੀ ਬਈ ਹਰੀਆਂ ਸਬਜ਼ੀਆਂ ਚ ਆਉਂਦੀਆਂ ਨੇ। ਬਣਿਆ ਨਹੀਂ ਕੰਮ, ਕਾਲਾ ਨੂਨ ਲੈਣ ਤੁਰਦੀ ਮੇਰੇ ਸਾਲਾਂ ਤੋਂ ਕਿਸੇ ਪਾਸੇ ਵੀ ਨਹੀਂ ਪੂਰੀ ਪੈਂਦੀ। ਬਣਿਆ ਨਹੀਂ ਕੰਮ, ਕੰਮ ਬਣਿਆ ਨਹੀਂ।
ਫਰਾਈਜ਼ ਫਰਾਈਜ਼ ਮੋਮੋਜ਼ ਖਾਈਏ, ਫਰਾਈਜ਼ ਮੋਮੋਜ਼ ਖਾਂਦੇ।
ਆ ਆ ਮਕਲਾਵੇ ਨੂੰ ਲੈਤੀਆਂ ਨੇ।
ਇਹ ਵੀ ਖਾਵਾਂਗੇ, ਸਾਰਾ ਕੁਝ ਭਸਮ ਹੈ ਜੀ। ਇਹ ਹਰੀ
ਉਹ ਫਰਾਈ ਮੋਮੋਜ਼ ਨਾ ਖਾਇਆ ਕਰੋ।
ਹਰੀ ਸਬਜ਼ੀ ਉੱਤੋਂ ਦੀ ਖਾਵਾਂ।
ਮੈਂ ਦੱਸਤਾ ਇਹਨਾਂ ਨੂੰ, ਦਰਸ਼ਕਾਂ ਨੂੰ ਦੱਸਤਾ ਵੀ ਤੜਕੇ ਦਾ ਲੀਵਰ ਸੁੱਕੇ ਤੇ ਚੱਲੀ ਜਾਂਦਾ।
ਕੌੜਾ ਹੋਇਆ ਪਿਆ ਹੈਗਾ।
ਕੀ
ਕੋਈ ਜ਼ਹਿਰ ਵਾ ਕੋਈ ਚੀਜ਼ ਨਾ ਜਿਹੜੀ ਜ਼ਹਿਰ ਮੈਨੂੰ ਮੇਦੇ ਨੂੰ ਜ਼ਹਿਰ ਚੜ ਗਈ, ਜਿਹੜੇ ਨੂਣ ਮਿਰਚ ਕੱਟੂਗਾ। ਜਾਂ ਤਾਂ ਫਰਾਈ ਮੋਮੋਜ਼ ਜਾਂ ਕੋਈ ਬਰਗਰ।
ਬਰਗਰ ਨਹੀਂ, ਬਰਗਰ ਜ਼ਿਆਦਾ ਭਾਰੀ।
ਫਰਾਈ
ਤੂੰ ਬਰਗਰ ਖਾਣਾ, ਇਹਨਾਂ ਦੇ ਆਫਰ ਚੱਲੀ ਜਾਂਦਾ, ਇੱਥੇ ਖਾ ਲਿਓ।
ਬਰਗਰ ਨਹੀਂ ਖਾਂਦੇ
ਆ ਇਹਨਾਂ ਦੇ ਆ ਉਰੇ ਉਹਨਾਂ ਦੇ।
ਮੋਮੋਸ ਹੀ ਖਾਵਾਂ।
ਫਿਰ ਸਟੀਮ ਖਾ ਲਓ।
ਸਟੀਮ ਵਧੀਆ ਹੁੰਦੇ ਨੇ।
ਸਟੀਮ ਵਧੀਆ ਹੁੰਦਾ।
ਕੱਚੇ ਜਿਹੇ ਨੇ।
ਉਹ ਕੱਚ। ਵਾਹਿਗੁਰੂ ਵਾਹਿਗੁਰੂ ਦਾਸ ਸੁਰੇ ਇਸ਼ਨਾਨ ਕਰ ਚੁੱਕੇ ਨੇ, ਸੰਦੀਪ ਬੇਟਾ ਨੇ ਵੀ ਕਰ ਲਿਆ ਇਸ਼ਨਾਨ, ਗੱਗਾ ਤੋਰਿਆ ਹੋਇਆ ਹੈਗਾ। ਤੇ ਠੀਕ ਆ ਬਾਈ, ਸਵੇਰੇ ਸਵੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੀ ਸਾਰਿਆਂ ਨੂੰ। ਇਸ਼ਨਾਨ ਦਿਖਾਉਣਾ, ਲਾਈਟ ਘੱਟ ਆ ਮੋਬਾਈਲ ਦੀ। ਗੱਗਾ ਕੈਮਰਾਮੈਨ ਜੀ
ਲਵੇ ਜਾ ਕੇ, ਲਵੇ ਜਾ ਕੇ ਉਹਦੇ।
ਆ ਗਿਆ। ਇੰਨਾ ਟਾਈਮ ਕਿੱਥੇ ਆ, ਇੰਨਾ ਟਾਈਮ ਕਿੱਥੇ ਆ? ਆ ਗਿਆ, ਆ ਗਿਆ, ਰਿਸਕ ਲਈ ਕੀ ਗਿਆ ਦੀ, ਆ ਗਿਆ। ਵਾਹਿਗੁਰੂ ਸਫਲ ਹੈ ਤੇਰਾ ਗੱਗਿਆ ਇਹ ਹੈ।
ਇਹਦਾ ਲਿਖਿਆ ਗਿਆ ਸੁਨਹਿਰੀ ਅੱਖਰਾਂ, ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ।
ਹੈ ਹਾਂ, ਤੜਕੇ ਦੇ ਜਿਹੜੇ ਢਾਈ ਵਜੇ ਤੂੰ ਇਸ਼ਨਾਨ ਕਰਿਆ ਨਾ, ਦੇ ਦੇ ਇਹਨਾਂ ਨੂੰ, ਇਹਦਾ ਹਲਕ ਸੁੱਕਦਾ ਇਹਨਾਂ ਦਾ ਛੇਤੀ। ਦੋ ਦੋ ਕਿੱਲੇ ਤਾਂ ਭੈਣ ਦੀ ਗੋਭੀ ਵਾਲੇ ਖਾਦੇ ਹੋਏ ਨੇ ਇਹਨਾਂ ਦੇ, ਹੁਣ ਇਹਦਾ ਜੂਸ ਆ। ਦੋ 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 ਕਿਲੋ ਖਾ ਕੇ ਪਕੌੜੇ, ਹੁਣ ਇਹਨਾਂ ਦੇ ਜੂਸ ਵੜ ਗਏ। ਆਹ ਆਹ ਲੈ ਲੈ ਲੈ।
ਮਾਨਾ ਯਾਦਾਂ ਹੀ ਰਹਿ ਜਾਣਗੀਆਂ ਇਹ ਇਹ ਯਾਦਾਂ ਹੀ ਰਹਿ ਜਾਣਗੀਆਂ।
ਕੈਨੇਡਾ 'ਚ ਨਹੀਂ ਮਿਲਦਾ ਇਹ।
ਗੱਡਾ ਖੜਾ ਤੇਰਾ ਬਾਰੇ ਜਾਣ ਨੂੰ ਮੇਰਾ ਸਾਲਾ, ਹੁਣ ਫੇਰ ਤਿਆਰ ਹੈ ਇਹ। ਹਾੜੀ ਤੋਂ ਪਹਿਲਾਂ ਪਹਿਲਾਂ
ਹਜੇ ਨਹੀਂ।
ਮੂੰਹ ਕੁੱਟਾਂਗੇ ਤੇਰਾ ਜੇ ਹੁਣ ਜਹਾਜ਼ ਚੜਿਆ। ਦੇਖ ਲੈ, ਨੂੰ ਸਮਝਾ ਦੇ ਸੀ ਪਿਆ।
ਜਹਾਜ਼ ਦਾ ਦੇਖ ਤੂੰ, ਮੈਂ ਦੇਖ ਲੈ ਪੰਪ ਛੱਡ ਦੂੰਗਾ।
ਕਾਕਾ ਕਾਕਾ ਨਾਲ ਆ ਹੁਣ ਸਾਡੇ ਪਿਆ ਦੇ ਬਾਈ, ਡਕਾ ਦੇ ਇਹਨਾਂ ਨੂੰ ਯਾਰ ਮੰਡੀ ਆ ਢੱਠੇ ਵਾਂਗੂ।
ਹੁਣ ਪਾ ਲੱਗ ਗਿਆ, ਘੰਟੇ ਨੂੰ ਝੂਟਾ ਪੂਰਾ ਮਾਰੂ।
ਦੋ ਦੋ ਲੀਟਰ ਵਾਲੀਆਂ ਬੋਤਲਾਂ ਰ- ਨਾਲ ਰੱਖੇ ਹੁਣ ਪਾਣੀ ਦੀਆਂ। ਪਕੌੜਾ ਪਕੌੜਾ ਪਕੂੜਾ ਖਾਦਾ ਹੋਇਆ।
ਨਹੀਂ ਹੁੰਦਾ।
ਜੂਸ ਹੋਵੇ ਨਾ ਫੇਰ ਹੋ ਸਕਦਾ।
ਅੱਛਾ, ਤਾਜ਼ਾ ਨਹੀਂ ਕਹਿੰਦਾ ਕੁਛ ਹੈ
ਚਾਰ ਵਜੇ ਆ ਗਿਆ ਮੈਂ।
ਹੈ ਕੋਈ ਨਾ, ਅੱਧੇ ਘੰਟੇ ਨੂੰ ਪਤਾ ਲੱਗੂਗਾ ਡਾਕ ਲੋਟ ਗਿਆ ਜਦੋਂ।
ਚਾਰ ਵਜੇ ਆ ਗਿਆ
ਆਹ ਦੀ ਬਾਈ, ਅੱਜ ਮੈਂ ਦਿਖਾ ਵੀ ਦੇਵਾਂ। ਪਿੰਡ ਨੂੰ ਥਾਣਾ, ਜ਼ਿਲ੍ਹਾ ਬਠਿੰਡਾ।